ਕੈਨੇਡਾ ਦੇ ਅਲਬਰਟਾ ਸੂਬੇ ਦੀ ਰਾਜਧਾਨੀ ਹੈ ਐਡਮਿੰਟਨ। ਅਤੇ ਐਡਮਿੰਟਨ ਜਿਹੜਾ ਹੈਗਾ ਜੀ, ਇਹ ਜ਼ਿਆਦਾ ਕੱਚੇ ਤੇਲ 'ਤੇ ਨਿਰਭਰ ਆ। ਗੈਸ ਕਹਿ ਦਿੰਦੇ ਹਾਂ ਇੱਥੇ ਪੈਟਰੋਲ ਨੂੰ ਜਾਂ ਡੀਜ਼ਲ ਨੂੰ। ਅਤੇ ਇੱਥੇ ਇਹ ਹੁਣ ਜਿਹੜੀ ਤੁਹਾਨੂੰ ਤਸਵੀਰ ਦਿਖਾਉਣ ਜਾ ਰਿਹਾ, ਇਹ ਰੇਲ ਗੱਡੀ ਆ ਜਿਹੜੀ ਇੱਕ ਇੱਥੇ ਰਿਫਾਇਨਰੀ ਬਣੀ ਆ, ਤੇਲ ਕਾਰਖਾਨਾ, ਜਿਹਦੇ 'ਚ ਆਹ ਇਹਨਾਂ ਗੱਡੀਆਂ ਰਾਹੀਂ ਕੱਚਾ ਤੇਲ ਆਉਂਦਾ ਅਤੇ ਯੂ ਐਸ ਏ ਵਰਗੇ ਦੇਸ਼ਾਂ ਨੂੰ ਵੀ ਇੱਥੋਂ ਜਾਂਦਾ ਇਹ, ਅਤੇ ਉੱਥੋਂ ਦੱਸਦੇ ਆ ਵੀ ਸੋਧ ਕੇ ਫਿਰ ਆਉਂਦਾ ਇੱਥੇ ਸਪਲਾਈ ਹੁੰਦਾ। ਅਤੇ ਇਹ ਕਾਰਖਾਨਾ ਹੁਣ ਤੁਹਾਨੂੰ ਸਾਹਮਣੇ ਇੱਕ ਬਹੁਤ ਵੱਡਾ ਹਜ਼ਾਰਾਂ ਏਕੜ 'ਚ ਫੈਲਿਆ ਇਹ। ਇਹ ਤਾਂ ਇੱਕ ਪਾਸਾ ਹੀ ਆ ਐਡਮਿੰਟਨ ਦੇ, ਬਹੁਤ ਕਈ ਕਿਲੋਮੀਟਰ ਜਾ ਕੇ, ਯਾਨੀ ਕਿ ਹਜ਼ਾਰਾਂ ਏਕੜ 'ਚ ਫੈਲਿਆ ਕਾਰਖਾਨਾ। ਇਹ ਤਸਵੀਰ ਆ, ਇਹ ਤੇਲ ਨੂੰ ਸੋਧ ਕੇ ਫਿਰ ਅੱਗੇ ਸਪਲਾਈ ਕੀਤਾ ਜਾਂਦਾ। ਅਤੇ ਆਹ ਜਿਹੜੇ ਬਣੇ ਆ ਵੱਡੇ ਵੱਡੇ, ਸਟੋਰ ਕਰਨ ਲਈ ਬਣੇ ਆ ਇਹ, ਅਤੇ ਇਹਦੇ 'ਚ ਸਟੋਰ ਹੁੰਦਾ ਅਤੇ ਫਿਰ ਕੱਚਾ ਤੇਲ ਨੂੰ ਉਹਨੂੰ ਸੋਧ ਕੇ ਅਤੇ ਫਿਰ ਇਹ, ਕਿਉਂਕਿ ਜਿਹੜਾ ਇਹ ਐਡਮਿੰਟਨ ਸ਼ਹਿਰ ਆ, ਇਹ ਜ਼ਿਆਦਾਤਰ ਹੋਰ ਕਾਰੋਬਾਰਾਂ ਨਾਲੋਂ ਇਹ ਤੇਲ 'ਤੇ ਇਹਦਾ ਨਿਰਭਰ ਹੀ ਆ। ਅਤੇ ਤੇਲ ਦੇ ਇੱਥੇ ਅਲਬਰਟਾ 'ਚ ਖੂਹ ਵੀ ਲੱਗੇ ਆ, ਦਸ ਦਸ ਹਜ਼ਾਰ ਫੁੱਟ 'ਤੇ ਜਿਵੇਂ ਤੇਲ ਨਿਕਲਦਾ, ਜਿਵੇਂ ਕੁੱਤਾ ਨਲਕੇ ਜਿਹੇ ਹੁੰਦੇ ਆ। ਅਤੇ ਉਹ ਜਦੋਂ ਏਅਰਪੋਰਟ ਵਾਲੇ ਪਾਸੇ ਜਾਂਦੇ ਆ, ਐਡਮਿੰਟਨ ਵਾਲੇ ਪਾਸੇ, ਤਾਂ ਉੱਧਰੋਂ ਦੇਖਣ ਨੂੰ ਮਿਲਦੇ ਆ, ਜਾਂ ਕੈਲਗਰੀ ਜਾਂਦੇ ਆ, ਉਹ ਰਸਤੇ 'ਚ ਵੀ ਆ ਜਾਂਦੇ ਆ। ਅਤੇ ਇਹ ਤੇਲ ਜਿਹੜਾ ਸਟੋਰ ਕਰਨ ਲਈ ਬਣੇ ਆ ਜਿਹੜੇ ਇਹ ਡਰੰਮ ਕਹਿ ਸਕਦੇ ਹਾਂ ਜਾਂ ਟੈਂਕ ਵੱਡੇ। ਅਤੇ ਇੱਥੇ ਹਜ਼ਾਰਾਂ ਜਿਹੜੇ ਲੋਕ ਆ ਕੰਮ ਕਰਦੇ ਇਹਦੇ 'ਚ। ਅਤੇ ਇਹਦੇ 'ਚ ਜਿਹੜਾ ਧੂੰਆਂ ਨਿਕਲਦਾ ਅਤੇ ਉਹ ਵੀ ਇਹ ਜਿਵੇਂ ਅਸੀਂ ਪੰਜਾਬ 'ਚ ਕਹਿ ਦਿੰਦੇ ਹਾਂ ਵੀ ਫੈਕਟਰੀਆਂ ਦਾ ਧੂੰਆਂ, ਸਾਹਮਣੇ ਹੁਣ ਧੂੰਆਂ, ਅਤੇ ਇੱਥੇ ਜਿਹੜੇ ਆਸੇ ਪਾਸੇ ਇਹਦੇ ਅਤੇ ਉਹ ਵੀ ਥੋੜ੍ਹੇ ਜਿਹੇ ਇਹਨਾਂ ਤੋਂ ਪ੍ਰਭਾਵਿਤ ਹੀ ਹੈ, ਇਸ ਧੂੰਏ ਤੋਂ ਜਿਹੜੇ ਲੋਕ ਆ, ਜਨਤਾ। ਅਤੇ ਇਹ ਹਜ਼ਾਰਾਂ ਏਕੜ 'ਚ ਫੈਲਿਆ ਦੋਸਤੋ, ਦੂਰ ਤੱਕ ਬਹੁਤ, ਜਿੱਧਰ ਨੂੰ ਜਾਈਏ ਜਾਂ ਚਾਰ ਚੁਫੇਰਾ ਇਹਦਾ ਐਡਮਿੰਟਨ ਨੂੰ ਘੁੰਮਦੇ ਆ ਨਾ ਜਦੋਂ, ਅਤੇ ਇੱਧਰਲੇ ਪਾਸਿਓਂ ਫੋਰਟ ਸਸਕੈਚੁਅਨ ਵਾਲੇ ਪਾਸਿਓਂ ਆਉਣੇ ਆ ਐਡਮਿੰਟਨ ਨੂੰ। ਅਤੇ ਸ਼ੇਅਰਵੁੱਡ ਪਾਰਕ ਇੱਥੇ ਸ਼ਹਿਰ ਦੇ ਜਿਹੜਾ ਨੇੜੇ ਆ ਤਾਂ ਕਹਿ ਦਿੰਦੇ ਆ, ਉਹਦੇ 'ਚ ਇਹਨੂੰ ਸ਼ੇਅਰਵੁੱਡ ਪਾਰਕ 'ਚ ਇਹ ਹੈਗਾ ਜਿਹੜਾ ਇਹ ਕਾਰਖਾਨਾ ਬਣਿਆ, ਰਿਫਾਈਨਰੀ ਬਹੁਤ ਮਤਲਬ ਬਹੁਤ ਦੂਰ ਤੱਕ ਫੈਲੀ ਹੋਈ ਹੈ। ਉੱਧਰਲੇ ਪਾਸੇ, ਦੂਜੇ ਪਾਸੇ ਜਿਹੜੇ ਡਾਊਨਟਾਊਨ ਆ ਐਡਮਿੰਟਨ ਦਾ, ਉੱਧਰ ਉਹਦਾ ਪਾਸਾ ਵੀ ਲੱਗ ਜਾਂਦਾ। ਅਤੇ ਇਹ ਜਿਹੜੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਸਪੈਸ਼ਲ ਤੌਰ 'ਤੇ ਜਿਹੜਾ ਤੇਲ ਦਾ ਕਾਰਖਾਨਾ ਐਮਰੇਜ। ਇਹ ਬਹੁਤ ਦੂਰ ਦੂਰ ਤੱਕ ਫੈ ਜਿਹੜੇ ਹੈਗੇ ਇਹ ਟੈਂਕ ਬਣੇ ਆ ਅਤੇ ਇਹਦੇ 'ਚ ਲੱਗਦਾ ਵੀ ਇਹ ਤੇਲ ਜਿਹੜਾ ਹੋਊਗਾ ਇਹਦੇ 'ਚ ਸਟੋਰ ਕਰਕੇ ਅਤੇ ਫਿਰ ਸੋਧਿਆ ਜਾਂਦਾ ਹੋਊਗਾ ਜਾਂ ਸੋਧ ਕੇ ਆਉਂਦਾ ਹੋਊਗਾ ਇਹਦੇ 'ਚ। ਅਤੇ ਜ਼ਿਆਦਾਤਰ ਇਹਦੇ 'ਤੇ ਨਿਰਭਰ ਆ। ਆਹ ਇੱਕ ਰਸਤੇ 'ਚ ਜਾ ਰਹੀ ਹੈ ਜੀ। ਇਹ ਜਿਹੜੇ ਘਰ ਮਕਾਨ ਬਣਾਉਣੇ ਆ ਵੱਡੇ ਵੱਡੇ ਅਤੇ ਉਹ ਉਹਨੂੰ ਸਮਾਨ ਜਿਹੜਾ ਉੱਪਰ ਤੱਕ ਜਿਹੜੀਆਂ ਬਿਲਡਿੰਗਾਂ ਦੋ ਦੋ ਤਿੰਨ ਤਿੰਨ ਮੰਜ਼ਿਲਾਂ, ਉਹਨੂੰ ਇਹ ਕ੍ਰੇਨ ਜਿਵੇਂ ਕਹਿ ਸਕਦੇ ਹਾਂ ਅਸੀਂ, ਅਤੇ ਉਹਦੇ ਤੱਕ ਆਹ ਇਹ ਜਿੰਨੀ ਇੱਥੇ ਦੀਂਹਦੀ ਇੱਦੋਂ ਉੱਤੇ ਅੱਗੇ ਤੱਕ ਉੱਪਰ ਤੱਕ ਜਾ ਸਕਦੀ ਹੈ ਜੀ। ਇਹ ਜਿਹੜਾ ਇਹਦਾ ਸਾਈਜ਼ ਬਹੁਤ ਵੱਡਾ। ਅਤੇ ਇੱਧਰਲੇ ਪਾਸੇ ਤਸਵੀਰ ਐਡਮਿੰਟਨ ਦੇ ਆਸ-ਪਾਸ ਦੀ ਅੱਜ ਬਹੁਤ ਸੋਹਣੀ ਤਸਵੀਰ ਅਸੀਂ ਇੱਧਰੋਂ ਲਈ ਹੈ। ਅਤੇ
अरे नहीं यार, मैं तो कुछ और ही समझ रही थी। चलो आज तो सोने का जुगाड़ हो गया। मैं कब से ऐसे बैठे बैठे ही सो रही थी। चलो अब इस बेड पर मैं आराम से सो जाती हूँ।
ਸਾਰਾ ਉਹ ਡਾਊਨਟਾਊਨ, ਉਹ ਪਰਲੇ ਪਾਸੇ ਜਿਹੜੀਆਂ ਵੱਡੀਆਂ ਬਿਲਡਿੰਗਾਂ ਦੀਂਹਦੀਆਂ ਉਹ ਡਾਊਨਟਾਊਨ ਆ ਇਹਦਾ ਐਡਮਿੰਟਨ ਦਾ, ਅਤੇ ਉਹਦੇ ਨਾਲ ਵੀ ਲੱਗ ਜਾਂਦਾ ਜਾ ਕੇ।
हवा भर गया। अरे ओ भाई साहब, ये बेड आप मुझे दे दो ना सोने के लिए।
ਕਈ ਕਿਲੋਮੀਟਰ ਜਿਹੜਾ ਹੈਗਾ ਜੀ ਇੱਥੇ ਇਹਦੇ 'ਚ ਫੈਲਿਆ ਹੋਇਆ ਇਹ ਸਾਰਾ। ਦੋਸਤੋ, ਇਹ ਯੂ ਐਸ ਏ ਤੋਂ ਲੈ ਕੇ ਜਿਹੜਾ ਇਹ ਰੇਲ ਗੱਡੀਆਂ ਦੇ ਜਿਹੜੀ ਇੱਕ ਰੇਲਵੇ ਲਾਈਨਾਂ ਵੀ ਬਣੀਆਂ ਨਾ, ਇਹਨਾਂ ਦਾ ਜਿਹੜਾ ਇੱਕ ਦੇਸ਼ ਤੋਂ ਦੂਜੇ ਦੇਸ਼ ਤੱਕ ਵੀ ਇਹ ਜਿਹੜੀ ਇਹਨਾਂ ਦਾ ਕੋਈ ਪ੍ਰੋਡਕਟ ਹੁੰਦੇ ਆ।